ਨਮਸਕਾਰ ਡਾਕਟਰ ਜੀ।
ਨਮਸਕਾਰ ਜੀ ਕਮਲ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ ਡਾਕਟਰ ਜੀ, ਤੁਸੀਂ ਦੱਸੋ ਕਿਵੇਂ ਹੋ ਜੀ?
ਬਸ ਵਧੀਆ ਵਧੀਆ ਬ੍ਰਦਰ, ਠੀਕ ਠਾਕ ਹੈ।
ਡਾਕਟਰ ਸਾਹਿਬ ਜੀ, ਮੇਰੇ ਨਾਲ ਅਲੱਗ-ਅਲੱਗ ਏਰੀਏ 'ਚ ਟਰੈਵਲ ਕਰਕੇ ਮੇਰੇ ਵਾਲ ਝੜਨੇ ਸ਼ੁਰੂ ਹੋ ਗਏ ਤੇ ਇਹਦਾ ਹੁਣ ਕੀ ਹੱਲ ਹੋ ਸਕਦਾ ਹੈ?
ਤੇ ਅੱਛਾ ਕਮਲ, ਤੁਹਾਡਾ ਟਰੈਵਲ ਜ਼ਿਆਦਾ ਹੈਗਾ?
ਹਾਂਜੀ, ਮਹੀਨੇ 'ਚ ਮੇਰੇ 5-6 ਟੂਰਨਾਮੈਂਟ ਹੁੰਦੇ ਨੇ ਅਲੱਗ-ਅਲੱਗ ਏਰੀਏ 'ਚ ਜੀ।
ਅੱਛਾ, ਅਲੱਗ-ਅਲੱਗ ਏਰੀਆ ਦੇ ਵਿੱਚ। ਖਾਣਾ ਪੀਣਾ ਕਿੱਦਾਂ ਤੁਹਾਡਾ?
ਖਾਣਾ ਪੀਣਾ ਡਾਕਟਰ ਸਾਹਿਬ ਜੀ ਨੋਰਮਲੀ ਘਰ ਦਾ ਹੈਲਦੀ ਡਾਈਟ ਖਾਂਦੇ ਆ, ਤਲਿਆ ਵਗੈਰਾ ਇੰਨਾ ਨਹੀਂ ਖਾਂਦੇ।
ਠੀਕ ਹੈ, ਤਲਿਆ ਵਗੈਰਾ ਨਹੀਂ ਹੈਗਾ। ਦੇਖੋ ਕਮਲ, ਇਦਾਂ ਹੁੰਦਾ ਯਾਰ ਵੀ ਜਦੋਂ ਆਪਾਂ ਟਰੈਵਲ ਜ਼ਿਆਦਾ ਕਰਦੇ ਹਾਂ ਤਾਂ ਅਲੱਗ-ਅਲੱਗ ਸਟੇਸ਼ਨਸ 'ਤੇ ਜਾਣਾ ਹੈਗਾ, ਤਾਂ ਇੱਕ ਹਵਾ ਪਾਣੀ ਚੇਂਜ ਹੁੰਦਾ, ਤਾਂ ਉਹਦੇ ਕਰਕੇ hair fall ਦੀ ਪ੍ਰੋਬਲਮ ਹੋ ਜਾਂਦੀ ਹੈ ਸ਼ੁਰੂ।
ਠੀਕ ਹੈ ਜੀ।
ਉਹ hair fall ਹੁੰਦਾ ਹੀ ਹੁੰਦਾ, ਉਹਨੂੰ ਟਾਈਮ ਦੇ ਨਾਲ ਕਵਰ ਕਰਨਾ ਪੈਂਦਾ ਹੈਗਾ। ਕੁਝ ਕੁ ਪ੍ਰੋਸੀਜਰ ਆਪਣੇ ਕੋਲੇ ਹੈਗੇ ਨੇ, ਕੁਝ ਕੁ ਮੈਡੀਸਨਸ ਹੈਗੀਆਂ ਨੇਗੀਆਂ, ਜਿਹਦੇ ਨਾਲ ਆਪਾਂ ਆਪਣਾ hair fall ਕੰਟਰੋਲ ਕਰ ਸਕਦੇ ਹਾਂ।
ਠੀਕ ਹੈ ਜੀ। ਡਾਕਟਰ ਸਾਹਿਬ ਜੀ, ਹੁਣ ਮੈਂ ਆਪਣਾ ਟਰੀਟਮੈਂਟ ਕਰਾਉਣਾ ਬਾਲਾਂ ਦਾ, ਵਾਲ ਝੜਨ ਤੋਂ ਰੋਕਣੇ ਨੇ, ਕੀ ਪ੍ਰੋਸੀਜਰ ਹੋਊਗਾ, ਕਿਵੇਂ ਹੋਊਗਾ, ਮੈਨੂੰ ਡਿਟੇਲ ਦੇ ਵਿੱਚ ਸਾਰਾ ਕੁਝ ਦੱਸੋ।
ਕਮਲ, ਤੁਹਾਡੇ ਕੇਸ ਦੇ ਵਿੱਚ ਯਾਰ hair fall ਤਾਂ ਦੇਖੋ, ਤੁਹਾਡੀ ਰੂਟਸ ਤਾਂ ਜਿਹੜੀਆਂ ਹੈਗੀਆਂ ਨੇਗੀਆਂ ਹਲਕੀਆਂ ਹੋਈਆਂ ਨੇ, ਰੂਟਸ ਕਮਜ਼ੋਰ ਹੋਈਆਂ ਨੇ ਤੁਹਾਡੀਆਂ, ਠੀਕ ਹੈ। hair fall ਵੀ ਹੋ ਰਿਹਾ ਹੈ, ਠੀਕ ਹੈ। ਅਗਰ ਮੈਂ ਦੇਖਾਂ ਤਾਂ hair fall ਹੈ ਤੁਹਾਡਾ, ਹਲਕੇ ਹੋਏ ਨੇ ਵਾਲ। ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ, ਇੱਕ ਪ੍ਰੋਸੀਜਰ ਹੈ PRP।
ਠੀਕ ਹੈ ਜੀ।
PRP ਦੇ ਵਿੱਚ ਕੀ ਹੁੰਦਾ ਹੈ, ਤੁਹਾਡਾ ਬਲੱਡ ਲੈ ਕੇ 10 ml blood ਦੇ ਵਿੱਚੋਂ ਆਪਾਂ ਪਲਾਜ਼ਮਾ ਕੱਢ ਲੈਂਦੇ ਹਾਂ। ਪਲਾਜ਼ਮਾ ਕੱਢ ਕੇ ਉਹਦੇ ਵਿੱਚ ਕੁਝ ਕਾਕਟੇਲ ਵਗੈਰਾ ਐਡ ਕਰਦੇ ਹਾਂ। ਉਹ ਪਲਾਜ਼ਮਾ ਆਪਾਂ ਇੰਜੈਕਟ ਕਰਦੇ ਹਾਂ ਸਕੈਲਪ ਦੇ ਵਿੱਚ, ਯਾਨੀ ਕਿ ਉਹ ਸਕੈਲਪ ਦੇ ਵਿੱਚ ਉਹ ਸਾਰਾ ਇੱਕ ਰੂਟਸ ਨੂੰ ਆਪਾਂ ਨਰਿਸ਼ ਕਰਨ ਵਾਸਤੇ, ਨਿਊਟ੍ਰੀਸ਼ਨ ਦੇਣ ਵਾਸਤੇ ਆਪਾਂ ਪਲਾਜ਼ਮਾ ਦਿੰਦੇ ਹਾਂ। ਉਹਦੇ ਤਿੰਨ ਬੈਨੀਫਿਟ ਨੇਗੇ। ਇੱਕ, ਤੁਹਾਡਾ hair fall ਰੁਕੂਗਾ, ਠੀਕ ਹੈ। ਕੁਝ ਪਰਸੈਂਟ ਤੁਹਾਡੀ ਨਵੀਂ ਗਰੋਥ ਹੋਊਗੀ ਹੇਅਰਸ ਦੀ, ਠੀਕ ਹੈ। ਪਲੱਸ ਜਿਹੜੀਆਂ ਤੁਹਾਡੀਆਂ ਰੂਟਸ ਡੈਮੇਜ ਹੋ ਚੁੱਕੀਆਂ, ਜੜ੍ਹਾਂ ਤੁਹਾਡੀਆਂ ਹਲਕੀਆਂ ਹੋ ਚੁੱਕੀਆਂ, ਉਹ ਜੜ੍ਹਾਂ ਤੇ ਉਹ ਵਰਕ ਕਰੂਗਾ, ਠੀਕ ਹੈ, ਉਹਨਾਂ ਨੂੰ ਮਜ਼ਬੂਤ ਕਰੂਗਾ। ਇਹ 2-3 ਸਿਟਿੰਗਸ, 4 ਸਿਟਿੰਗਸ ਦੇ ਵਿੱਚ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲ ਜਾਂਦਾ ਇਹਦਾ।
ਡਾਕਟਰ ਸਾਹਿਬ ਜੀ, ਇਹ ਟਰੀਟਮੈਂਟ ਕਰਾਉਣ ਤੋਂ ਬਾਅਦ ਮੈਨੂੰ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਊਗਾ? ਤੇ ਦੂਜੀ ਗੱਲ, ਤੇ ਮੈਨੂੰ ਅੱਗੇ ਜੋ ਮੈਂ ਕਰਵਾਵਾਂਗਾ ਪੇਨ ਤਾਂ ਨਹੀਂ ਹੋਊਗਾ? ਤੇ ਤੀਜੀ ਗੱਲ ਕਿ ਇਹ ਕੋਈ ਜ਼ਿਆਦਾ ਮਹਿੰਗਾ ਤਾਂ ਨਹੀਂ ਹੈਗਾ?
ਦੇਖੋ ਕਮਲ, ਇਹਦੇ ਵਿੱਚ ਇਹ ਹੈ, ਜਿਹੜੇ ਤੁਸੀਂ ਸਾਈਡ ਇਫੈਕਟ ਦੀ ਗੱਲ ਕਰਦੇ ਹੋ, ਸਾਈਡ ਇਫੈਕਟ ਇਹਦਾ ਕੁਝ ਵੀ ਨਹੀਂ ਹੈਗਾ, ਕਿਉਂਕਿ ਤੁਹਾਡੇ ਬਲੱਡ ਦੇ ਵਿੱਚੋਂ ਆਪਾਂ ਪਲਾਜ਼ਮਾ ਲੈ ਕੇ ਉਹੀ ਇੰਜੈਕਟ ਕਰ ਰਹੇ ਹਾਂ, ਠੀਕ ਹੈ।
ਠੀਕ ਹੈ ਜੀ।
ਮੋਰ ਓਵਰ ਅਗਰ ਤੁਸੀਂ ਬੈਨੀਫਿਟ ਦੀ ਵੀ ਇਹਦੀ ਗੱਲ ਕਰੋ, ਬਹੁਤ ਜ਼ਿਆਦਾ ਬੈਨੀਫੀਸ਼ੀਅਲ, ਸਭ ਤੋਂ ਵਧੀਆ ਟਰੀਟਮੈਂਟ ਹੈ ਇਹ, ਠੀਕ ਹੈ। ਅਸੀਂ ਮਤਲਬ ਆਪਣੇ ਮੇਰੇ ਕਈ ਸੈਂਟਰ ਨੇਗੇ, ਜਿੱਦਾਂ ਹਰੇਕ ਸੈਂਟਰ 'ਤੇ ਅਸੀਂ PRP, ਬਹੁਤ PRPs ਕਰ ਚੁੱਕੇ ਹਾਂ। ਜਿੱਦਾਂ ਲੁਧਿਆਣੇ ਮੇਰਾ ਸੈਂਟਰ ਹੈਗਾ, ਸੰਗਰੂਰ ਸੈਂਟਰ ਹੈ, ਆਪਾਂ ਹੁਣ ਲਹਿਰੇ ਗਾਗੇ ਬੈਠੇ ਹਾਂ, ਦਿੜਬਾ ਮੇਰਾ ਸੈਂਟਰ ਹੈ। ਇਹ ਸਾਰੇ ਸੈਂਟਰਸ 'ਤੇ ਬਹੁਤ ਸਾਰੀ PRPs ਅਸੀਂ ਕਰ ਚੁੱਕੇ ਹਾਂ, ਬਹੁਤ ਵਧੀਆ ਬੈਨੀਫਿਟ ਹੈ। ਦੂਜੀ ਗੱਲ ਪੇਨ, ਪੇਨ ਬੜਾ ਨੋਮੀਨਲ ਜਿਹਾ ਪੇਨ ਹੈ, ਹਲਕਾ ਫੁਲਕਾ ਪੇਨ ਹੈ, ਕੋਈ ਖਾਸ ਗੱਲ ਨਹੀਂ, ਬੜੇ ਆਰਾਮ ਨਾਲ ਬੰਦਾ ਕਰਵਾ ਸਕਦਾ ਹੈਗਾ, ਠੀਕ ਹੈ ਨਾ।
ਠੀਕ ਹੈ ਜੀ।
ਹਾਂ, ਇਹ ਚੀਜ਼ ਹੈ। ਤੀਸਰੀ ਗੱਲ ਤੁਸੀਂ ਪੁੱਛ ਰਹੇ ਸੀਗੇ ਐਕਸਪੈਂਸਿਵ। ਦੇਖੋ, ਇੱਕ ਇਹ ਬੜੀ ਨੋਮੀਨਲ ਜਿਹੀ ਇਹਦੀ ਫੀਸ ਹੈ, ਠੀਕ ਹੈ। ਹਰੇਕ ਬੰਦੇ ਦੀ ਰੇਂਜ ਦੇ ਵਿੱਚ ਹੈ ਇਹ ਪ੍ਰੋਸੀਜਰ, ਬੜੇ ਆਰਾਮ ਨਾਲ ਕੋਈ ਵੀ ਪਰਸਨ ਅਫੋਰਡ ਕਰ ਸਕਦਾ ਹੈ,
ਮਤਲਬ ਹਰ ਕੋਈ ਕਰਾ ਸਕਦਾ ਹੈ ਟਰੀਟਮੈਂਟ, ਹਰ ਕਿਸ।
ਬੜੇ ਆਰਾਮ ਨਾਲ ਕਰਵਾ ਸਕਦਾ, ਇੰਨਾ ਜ਼ਿਆਦਾ ਐਕਸਪੈਂਸਿਵ ਨਹੀਂ ਹੈਗਾ ਇਹ।
ਠੀਕ ਹੈ ਜੀ।
ਹਾਂ ਬਿਲਕੁਲ।
ਡਾਕਟਰ ਸਾਹਿਬ ਜੀ, ਹੁਣ ਮੇਰਾ ਤਾਂ ਟਰੀਟਮੈਂਟ ਜਲਦੀ ਸ਼ੁਰੂ ਕਰੋ, ਕਿਉਂਕਿ ਮੈਂ ਤਾਂ ਆਪਣੇ ਵਾਲ ਰੋਕਣੇ ਨੇ ਝੜਨ ਤੋਂ।
ਬਿਲਕੁਲ ਕਮਲ, ਬਿਲਕੁਲ। ਤੁਸੀਂ ਆਪਣਾ ਸੈਂਪਲ ਦਿਓ, ਸੈਂਪਲ ਤਿਆਰ ਕਰਵਾਓ, ਆਪਾਂ PRP ਤੁਹਾਡੀ ਸ਼ੁਰੂ ਕਰਦੇ ਹਾਂ। ਫਸਟ ਸਿਟਿੰਗ ਤੁਹਾਨੂੰ ਦਿੰਦੇ ਹਾਂ ਅੱਜ, ਠੀਕ ਹੈ।
ਠੀਕ ਹੈ ਜੀ।
ਹਾਂ
ਲਓ ਡਾਕਟਰ ਸਾਹਿਬ ਜੀ।
ਲਿਆਓ ਕਮਲ, ਲਿਆਓ ਕਮਲ। ਸ਼ੂਜ਼ ਉਤਾਰੋ, ਸ਼ੂਜ਼ ਉਤਾਰ ਕੇ ਲੇਟੋ, ਆਪਾਂ ਪ੍ਰੋਸੀਜਰ ਸ਼ੁਰੂ ਕਰਦੇ ਹਾਂ ਤੁਹਾਡਾ। ਆਜੋ। ਹੋ ਗਿਆ ਨਾ?
ਹਾਂ, ਹਲਕਾ ਹਲਕਾ ਜਿਹਾ ਲੱਗ ਰਿਹਾ ਜੀ।
ਹਲਕਾ ਹਲਕਾ ਲੱਗਦਾ ਹੁਣ, ਦੇਖੋ ਹੁਣ ਪਤਾ ਨਹੀਂ ਲੱਗਣਾ। ਕਮਲ, PRP ਤੁਹਾਡੀ ਡਨ ਹੈ ਤੇ ਕਿੰਨਾ ਕੁ ਪੇਨਫੁਲ ਸੀਗਾ?
ਪੇਨਫੁਲ ਇੰਨਾ ਨਹੀਂ ਸੀ, ਨੋਰਮਲ ਸੀ, ਮਤਲਬ ਚੱਲ ਸਕਦਾ ਬੰਦਾ ਜੀ।
ਓਕੇ, ਚਲੋ ਗੁੱਡ।
ਸਰ, ਇਹ ਤਾਂ ਹੋ ਗਿਆ ਆਪਣਾ।
ਹੂੰ ਹੂੰ
ਜੇਕਰ ਮੈਂ PRP ਨਾ ਕਰਵਾ ਪਾਵਾਂ ਤੇ ਮੇਰੀ ਵਾਲਾਂ ਦੀ ਗਰੋਥ ਹੋਵੇ ਤੇ ਜਿਹੜਾ ਮੇਰਾ ਵਾਲਾਂ ਦਾ ਝੜਨਾ ਇਹ ਵੀ ਮੇਰਾ ਕੰਟਰੋਲ 'ਚ ਰਵੇ, ਲਾ ਲਓ ਝੜੇ ਨਾ ਵਾਲ ਮੇਰੇ, ਤਾਂ ਇਹਦਾ ਕੋਈ ਹੱਲ ਹੈਗਾ ਕੋਈ ਹੋਰ?
ਹਾਂ, ਤੁਹਾਡਾ ਕਮਲ ਦੇਖੋ, ਤੁਹਾਡਾ ਕੰਸਰਨ ਸਹੀ ਹੈਗਾ ਵੀ ਜਿੱਦਾਂ ਹੁਣ ਤੁਸੀਂ ਬਾਹਰ ਰਹਿੰਦੇ ਹੋ, ਜ਼ਿਆਦਾਤਰ ਟਰੈਵਲ ਕਰਦੇ ਹੋ, ਠੀਕ ਹੈ, ਨਹੀਂ ਟਾਈਮਲੀ PRP ਕਰਵਾ ਪਾਉਂਦੇ ਜਾਂ ਫਿਰ ਜ਼ਿਆਦਾ ਟਾਈਮ ਨਿਕਲ ਗਿਆ, ਤਾਂ ਉਸ ਕੇਸ ਦੇ ਵਿੱਚ ਕੁਝ ਮੈਡੀਸਨਸ ਹੈਗੀਆਂ ਨੇ ਬ੍ਰਦਰ, ਦੇਖੋ ਵੀ ਜਿਨ੍ਹਾਂ ਦੇ ਨਾਲ ਆਪਾਂ ਆਪਣੀ hair fall ਨੂੰ ਕੰਟਰੋਲ ਕਰ ਸਕਦੇ ਹਾਂ, ਠੀਕ ਹੈ, ਆਪਣੀ ਨਵੀਂ ਗਰੋਥ ਹੋ ਸਕਦੀ ਹੈ, ਹੇਅਰ ਦੀ ਕੁਆਲਿਟੀ ਇੰਪਰੂਵ ਹੋ ਸਕਦੀ ਹੈ, ਠੀਕ ਹੈ, ਤੇ ਰੂਟਸ ਦੀ ਜਿਹੜੀ ਕੁਆਲਿਟੀ ਹੈ ਉਹ ਇੰਪਰੂਵ ਹੋ ਸਕਦੀ ਹੈ। ਕੁਝ ਕੁ ਮੈਡੀਸਨਸ ਇਦਾਂ ਦੀਆਂ ਹੁੰਦੀਆਂ ਨੇਗੀਆਂ, ਕੁਝ ਕੁ ਲੋਸ਼ਨਸ ਆਪਣੇ ਕੋਲ ਅਵੇਲੇਬਲ ਨੇ ਜਿਹੜਾ ਬਹੁਤ ਅੱਛਾ ਰਿਜ਼ਲਟ ਹੈ। 3-4 ਮਹੀਨੇ ਦੀ ਟਰੀਟਮੈਂਟ ਦੇ ਨਾਲ ਹੀ ਆਪਣਾ ਵਧੀਆ ਇੱਕ ਰਿਜ਼ਲਟ ਮਿਲ ਜਾਂਦਾ hair fall ਤੋਂ।
ਸਰ, ਮੈਂ ਇੱਕ ਗੱਲ ਹੋਰ ਪੁੱਛਣੀ ਸੀ, ਜਿਹੜੇ ਅੱਜ ਕੱਲ੍ਹ ਮਾਰਕੀਟ 'ਚ ਤੇਲ ਚੱਲ ਰਹੇ ਨੇ ਵਾਲਾਂ ਨੂੰ ਲਾਉਣ ਵਾਸਤੇ, ਦਵਾਈਆਂ ਚੱਲ ਰਹੀਆਂ ਨੇ ਜਿਹੜੇ ਵਾਲਾਂ ਦੇ ਉੱਪਰ ਲੱਗਦੀਆਂ ਨੇ, ਇਹਦਾ ਬੈਨੀਫਿਟ ਮਿਲਦਾ ਕਿ ਨਹੀਂ?
ਦੇਖੋ ਕਮਲ, ਆਇਲ ਵਗੈਰਾ ਮਾਰਕੀਟ ਦੇ ਵਿੱਚ ਬਹੁਤ ਨੇ ਅੱਜ ਕੱਲ੍ਹ, ਮੈਡੀਸਿਨਸ ਲਗਾਉਂਦੇ ਨੇ ਵੀ ਗੰਜੇ ਬੰਦੇ ਦੇ hair growth ਹੋ ਜੂਗੀ। ਦੇਖੋ, ਆਇਲ ਵਗੈਰਾ ਜਿਹੜੇ ਜਦੋਂ hair fall ਹੁੰਦਾ ਹੈਗਾ, hair fall ਦਾ ਕਾਰਨ ਕੀ ਹੈ ਵੀ ਆਪਣੇ ਅੰਦਰੋਂ ਨਿਊਟ੍ਰੀਸ਼ਨ ਖਤਮ ਹੋ ਰਹੀ ਹੈ, ਘਟ ਰਹੀ ਹੈ। ਆਪ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਆਪਣੇ ਅੰਦਰੋਂ ਤੱਤ ਖਤਮ ਹੋ ਰਹੇ ਨੇਗੇ, ਠੀਕ ਹੈ। ਉਹਦੇ ਵਿੱਚ ਮਿਨਰਲ, ਵਿਟਾਮਿਨਸ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ ਆਪਣੀ ਬਾਡੀ ਨੂੰ, ਜਿਹਦੇ ਨਾਲ ਕਰਕੇ hair fall ਹੁੰਦਾ। ਤਾਂ ਇਕੱਲੇ ਆਇਲ ਲਗਾਉਣ ਨਾਲ ਜਾਂ ਇਕੱਲੀਆਂ ਮੈਡੀਸਿਨਸ ਦੇ ਨਾਲ ਨਹੀਂ ਇਦਾਂ ਦਾ ਰਿਜ਼ਲਟ ਮਿਲਦਾ ਹੁੰਦਾ। ਕੁਝ ਤੁਹਾਨੂੰ ਟੈਬਲੇਟਸ ਵਗੈਰਾ ਵੀ, ਕੁਝ ਤੁਹਾਨੂੰ ਕੈਪਸੂਲਸ ਵਗੈਰਾ, ਕੁਝ ਮਲਟੀਵਿਟਾਮਿਨਸ ਵਗੈਰਾ ਇਦਾਂ ਦੇ ਹੁੰਦੇ ਨੇ ਜਿਹੜੇ ਡੈਡੀਕੇਟਡਲੀ ਸਿਰਫ ਹੇਅਰ ਵਾਸਤੇ ਬਣੇ ਹੁੰਦੇ ਨੇ, ਠੀਕ ਹੈ। ਬਾਇਓਟਿਨ ਹੈ, ਹੋਰ ਬਹੁਤ ਸਾਰੇ ਨੇਗੇ। ਇਕੱਲੇ ਬਾਇਓਟਿਨ ਨਾਲ ਵੀ ਕੁਝ ਨਹੀਂ ਹੁੰਦਾ, ਹੋਰ ਬਹੁਤ ਸਾਰੇ ਮਲਟੀਵਿਟਾਮਿਨਸ ਨੇ ਜਿਹੜੇ ਇਹਦੇ ਨਾਲ ਰਿਲੇਟਡ ਹੁੰਦੇ ਨੇ, ਜਿਹੜੇ hair fall ਨੂੰ ਕੰਟਰੋਲ ਕਰਦੇ ਨੇਗੇ, ਠੀਕ ਹੈ। ਉਹ ਤੁਹਾਨੂੰ ਸਪਲੀਮੈਂਟਸ ਲੈਣੇ ਪੈਣਗੇ। ਕੁਝ ਲੋਸ਼ਨਸ ਨੇਗੇ ਜਿਹੜੇ ਵਧੀਆ ਚੰਗੇ FDA approved ਨੇਗੇ, ਠੀਕ ਹੈ। ਇੱਕ ਸਟੱਡੀਜ਼ ਉਹਨਾਂ ਤੇ ਬਣੀਆਂ ਹੋਈਆਂ ਨੇ ਵੀ ਬਹੁਤ ਜੈਨੂਇਨ ਪ੍ਰੋਡਕਟਸ ਨੇਗੇ, ਉਹ ਤੁਹਾਨੂੰ ਫੋਲੋ ਕਰਨੇ ਪੈਣਗੇ, ਠੀਕ ਹੈ। ਉਹਦੇ ਨਾਲ ਵੀ ਤੁਹਾਨੂੰ ਅੱਛਾ ਰਿਜ਼ਲਟ ਮਿਲ ਜੂ, ਤੁਹਾਡਾ hair fall ਕੰਟਰੋਲ ਹੋ ਜੂ। 3-4 ਮਹੀਨੇ ਦੀ ਟਰੀਟਮੈਂਟ ਹੁੰਦੀ ਹੈ, 3-4 ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ ਉਹਦੇ ਨਾਲ।
ਮਤਲਬ ਇਹ ਕੰਮ ਦੀ ਪੱਕੀ ਗਾਰੰਟੀ ਹੈ?
ਹਾਂ, ਕੰਮ ਦੀ ਪੱਕੀ ਗਰੰਟੀ ਹੈ ਕਮਲ, ਕੰਮ ਇਹਦੇ ਨਾਲ ਬਹੁਤ ਅੱਛਾ, ਬਹੁਤ ਅੱਛੇ ਰਿਜ਼ਲਟਸ ਨੇ ਜੇ, ਠੀਕ ਹੈ। ਮੇਰੀ ਰੈਕਮੈਂਡੇਸ਼ਨ ਹੁੰਦੀ ਹੈ ਹਮੇਸ਼ਾ ਵੀ ਤੁਸੀਂ PRP ਕਰਾਓ, ਕਿਉਂਕਿ PRP ਇੱਕ ਬਹੁਤ ਹੀ ਅੱਛਾ ਪ੍ਰੋਸੈਸ ਹੈ, ਠੀਕ ਹੈ। ਪਰ ਫਿਰ ਵੀ ਜੇ ਤੁਸੀਂ PRP ਨਹੀਂ ਕਰਵਾ ਪਾਉਂਦੇ ਟਾਈਮ ਤੇ, ਠੀਕ ਹੈ, ਜਾਂ ਫਿਰ PRP ਕੋਈ ਕੋਈ ਕਿਸੇ ਕਿਸੇ ਪਰਸਨ ਦਾ ਹੁੰਦਾ ਵੀ ਮੈਂ PRP ਨਹੀਂ ਕਰਵਾਉਣਾ ਚਾਹੁੰਦਾ, ਤਾਂ ਉਸ ਕੇਸ ਦੇ ਵਿੱਚ ਕੀ ਹੈ, ਕੁਝ ਕੁ ਮੈਡੀਸਿਨਸ ਨੇਗੀਆਂ, ਬਹੁਤ ਹੀ ਜ਼ਿਆਦਾ ਵਧੀਆ ਮੈਡੀਸਿਨਸ ਨੇ, ਮਲਟੀਵਿਟਾਮਿਨਸ ਨੇਗੇ, ਜਿਨ੍ਹਾਂ ਦੇ ਨਾਲ ਆਪਾਂ ਆਪਣੀ hair growth ਨੂੰ ਇੰਪਰੂਵ ਕਰ ਸਕਦੇ ਹਾਂ ਤੇ hair fall ਨੂੰ ਕੰਟਰੋਲ ਕਰ ਸਕਦੇ ਹਾਂ।
ਸਰ, ਜੋ ਤੁਸੀਂ ਮੈਡੀਸਿਨ ਦੀ ਗੱਲ ਕਰ ਰਹੀ ਸੀ, ਕਿ ਤੁਸੀਂ ਮੈਨੂੰ ਉਹ ਰਿਕਮੈਂਡ ਕਰ ਸਕਦੇ ਹੋ, ਦਿਖਾ ਸਕਦੇ ਹੋ?
ਹਾਂ, ਬਿਲਕੁਲ ਬਿਲਕੁਲ ਕਮਲ, ਮੈਂ ਤੁਹਾਨੂੰ ਬੇਸਿਕਲੀ ਇਹ ਹੈ ਹੇਅਰ ਐਂਡ ਸ਼ੋਰ ਕਿੱਟ ਹੈ, ਠੀਕ ਹੈ। ਹੇਅਰ ਐਂਡ ਸ਼ੋਰ ਕਿੱਟ ਹੈ, ਇਹ 35 ਡੇਜ਼ ਦੀ ਟਰੀਟਮੈਂਟ ਹੈ। ਇਹ 35 ਦਿਨ ਤੁਹਾਡੀ ਇਹ ਟਰੀਟਮੈਂਟ ਚੱਲਦੀ ਹੈ, ਮਤਲਬ ਇੱਕ ਬਾਕਸ ਦੇ ਵਿੱਚ 35 ਦਿਨ ਦੀ ਟਰੀਟਮੈਂਟ ਹੈ। ਇਹਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਸਟ੍ਰਿਪਸ ਨੇਗੇ, ਅਲੱਗ-ਅਲੱਗ ਤਰ੍ਹਾਂ ਦੇ ਪੱਤੇ ਨੇਗੇ, ਠੀਕ ਹੈ। ਕੁਝ ਕੈਪਸੂਲਸ ਨੇ, ਕੁਝ ਟੈਬਲੇਟਸ ਨੇਗੀਆਂ, ਠੀਕ ਹੈ। ਤੇ ਅਲੱਗ-ਅਲੱਗ ਮਲਟੀਵਿਟਾਮਿਨਸ ਇਹਦੇ ਵਿੱਚ ਅਵੇਲੇਬਲ ਨੇਗੇ, ਜਿਹੜੇ ਕਿ ਆਪਣੇ ਹੇਅਰ ਵਾਸਤੇ ਡੈਡੀਕੇਟਡਲੀ ਹੁੰਦੇ ਨੇਗੇ, ਹੇਅਰ ਦੀ ਹੈਲਥ ਵਾਸਤੇ, ਠੀਕ ਹੈ। ਮੋਰ ਓਵਰ ਆਪਣੇ ਕੋਲੇ ਲੋਸ਼ਨ ਹੈਗਾ, ਮਿਨੋਕਸੀਡਿਲ ਵਿਦ ਫਿਨੈਸਟੀਰਾਈਡ ਲੋਸ਼ਨ ਹੈ, ਬਟ ਇਹਦੇ ਵਿੱਚ ਇਹ ਮਾਰਕੀਟ ਦੇ ਵਿੱਚੋਂ ਬਹੁਤ ਅਵੇਲੇਬਲ ਨੇ, ਠੀਕ ਹੈ। ਪਰ ਇਹਦੇ ਵਿੱਚ ਜਿਹੜਾ ਇਹਦੇ ਵਿੱਚ ਬੈਨੀਫੀਸ਼ੀਅਲ ਇਫੈਕਟ ਇਹਦਾ ਐਡੀਸ਼ਨਲ ਜੋ ਚੀਜ਼ ਇਹਦੇ ਵਿੱਚ ਹੈਗੀ, ਇਹਦੇ ਵਿੱਚ ਪੈਪਟਾਈਡ ਤੇ ਪ੍ਰੋਕਾਪਿਲ ਦਾ ਐਡ ਔਨ ਕੀਤਾ ਹੋਇਆ ਇਹਦੇ ਵਿੱਚ। ਇਹਦਾ ਬਹੁਤ ਬੈਨੀਫਿਟ ਹੈ ਆਪਣੇ ਹੇਅਰ ਵਾਸਤੇ, ਠੀਕ ਹੈ। ਆਪਣੀ hair growth ਨੂੰ ਪ੍ਰਮੋਟ ਕਰਦੇ ਨੇ, ਠੀਕ ਹੈ, ਨਵੀਂ hair growth ਲੈ ਕੇ ਆਉਂਦੇ ਨੇ, hair fall ਕੰਟਰੋਲ ਕਰਦੇ ਨੇ। ਇਹ ਦੋਨੋਂ ਪ੍ਰੋਡਕਟ ਬਹੁਤ ਹੀ ਜ਼ਿਆਦਾ ਵਧੀਆ, ਮਤਲਬ ਯੂਜ਼ ਕੀਤੇ ਹੋਏ ਟਾਈਮ ਲਈ 2 ਸਾਲ ਤੋਂ ਮਤਲਬ ਮੈਂ ਯੂਜ਼ ਕਰ ਰਿਹਾ ਪੇਸ਼ੈਂਟ ਦੇ ਉੱਪਰ, ਮੈਂ ਦੇਖੇ ਨੇ ਵਰਤ ਕੇ ਤੇ ਬਹੁਤ ਅੱਛੇ ਰਿਜ਼ਲਟਸ ਨੇ ਇਹਦੇ, ਬਹੁਤ ਇਫੈਕਟਿਵ ਪ੍ਰੋਡਕਟਸ ਨੇ ਇਹ।
ਜੇਕਰ ਸਰ ਇਹ ਕਿੱਟ ਕਿਸੇ ਨੇ ਮੰਗਵਾਉਣੀ ਹੋਵੇ, ਕਿਵੇਂ ਮੰਗਵਾ ਸਕਦੇ ਨੇ?
ਕਮਲ, ਇਹ ਕਿਟ ਤੁਸੀਂ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕਰ ਦਿਓ ਮੇਰਾ, ਠੀਕ ਹੈ। ਮੇਰੇ ਨੰਬਰ ਤੇ ਡਾਇਰੈਕਟ ਤੁਸੀਂ ਆਪਣਾ ਐਡਰੈਸ ਭੇਜਣਗੇ, ਮਤਲਬ ਜਿਸ ਕਿਸੇ ਪਰਸਨ ਨੇ ਵੀ ਮੰਗਵਾਉਣੀ ਹੈ ਕਿਟ, ਮੇਰੇ ਨੰਬਰ ਤੇ ਐਡਰੈਸ ਭੇਜਣ, ਠੀਕ ਹੈ। ਆਲ ਓਵਰ ਇੰਡੀਆ ਦੀ ਡਿਲੀਵਰੀ ਹੈਗੀ ਹੈ, ਠੀਕ ਹੈ। ਡਿਲੀਵਰੀ ਫ੍ਰੀ ਆਪਾਂ ਕਰਕੇ ਦਿੰਦੇ ਆਂਗੇ, ਠੀਕ ਹੈ। ਇਹ ਆਪਾਂ ਜਿੱਥੇ ਕਹੋਗੇ ਤਾਂ ਆਪਾਂ ਇਹ ਡਿਲੀਵਰ ਕਰ ਦਾਂਗੇ। 3-4 ਮੰਥਸ ਦੀ ਟਰੀਟਮੈਂਟ ਹੁੰਦੀ ਹੈ, 3-4 ਮੰਥਸ ਦੇ ਵਿੱਚ ਬਹੁਤ ਅੱਛਾ ਰਿਜ਼ਲਟ ਮਿਲਦਾ ਇਹਦਾ, ਠੀਕ ਹੈ। ਬਹੁਤ ਹੀ ਵਧੀਆ ਪ੍ਰੋਡਕਟ ਹੈ।
ਠੀਕ ਹੈ, ਜਿਹੜਾ ਨੰਬਰ ਹੈ ਮੈਂ ਮੈਂਸ਼ਨ ਕਰ ਦਾਂਗਾ। ਇਹ ਨੰਬਰ ਤੇ ਤੁਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ, ਮੈਸੇਜ ਕਰਕੇ ਇਹ ਕਿੱਟ ਮੰਗਵਾ ਸਕਦੇ ਹੋ। ਸਰ, ਮੈਂ ਇਹ PRP ਤਾਂ ਕਰਵਾ ਲਈ ਆਪਣੀ ਵਾਲਾਂ ਦੀ, ਇਹ ਤੋਂ ਇਲਾਵਾ ਸਰ ਤੁਸੀਂ ਹੋਰ ਕੀ ਟ੍ਰੀਟਮੈਂਟ ਦਿੰਦੇ ਹੋ?
ਹੋਰ ਟਰੀਟਮੈਂਟਸ ਆਪਾਂ ਕਰਦੇ ਹਾਂ, ਉਹਦੇ ਵਿੱਚ hair transplant ਇਨਕਲੂਡਡ ਹੈ, hair transplant ਆਪਾਂ ਕਰਦੇ ਹਾਂ, ਠੀਕ ਹੈ। ਲੇਜ਼ਰ ਹੇਅਰ ਰਿਮੂਵਲ, ਜਿੱਦਾਂ ਲੇਡੀਜ਼ ਦੇ ਫੇਸ ਦੇ ਉੱਪਰ ਅਣਚਾਹੇ ਬਾਲ ਆ ਜਾਂਦੇ ਨੇ, ਉਹਨੂੰ ਲੇਜ਼ਰ ਦੇ ਨਾਲ ਰਿਮੂਵ ਕਰਦੇ ਹਾਂ। ਇਸ ਤੋਂ ਇਲਾਵਾ ਜਿਵੇਂ ਚਮੜੀ ਦੇ ਉੱਪਰ ਕਿਸੇ ਵੀ ਤਰੀਕੇ ਦੇ ਕੋਈ ਦਾਗ ਧੱਬੇ ਨੇ ਕਿਸੇ ਵੀ ਤਰੀਕੇ ਦੇ, ਉਹ ਸਾਰਿਆਂ ਦਾ ਆਪਾਂ ਟਰੀਟਮੈਂਟ ਕਰਦੇ ਹਾਂ with the help of laser machines. Laser machines ਆਪਣੇ ਕੋਲ ਸਾਰੇ ਸੈਂਟਰਸ ਤੇ ਲੇਜ਼ਰ ਮਸ਼ੀਨਸ ਅਵੇਲੇਬਲ ਨੇ, ਮੇਡ ਇਨ ਕੋਰੀਆ, ਇੰਪੋਰਟਡ, ਠੀਕ ਹੈ। ਹਾਈ ਟੈਕਨੋਲੋਜੀ ਦੀਆਂ ਮਸ਼ੀਨਸ ਆਪਣੇ ਕੋਲੇ ਅਵੇਲੇਬਲ ਨੇ ਸਾਰੇ ਸੈਂਟਰ ਦੇ ਉੱਪਰ।
ਠੀਕ ਹੈ, ਜੇਕਰ ਤੁਸੀਂ ਵੀ ਐਦਾਂ ਦਾ ਕੋਈ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਹੋ ਵੀ ਤੁਹਾਨੂੰ ਲੱਗਦਾ ਵੀ ਮੈਂ ਕਰਵਾਉਣਾ, ਡਾਕਟਰ ਸਾਹਿਬ ਜੀ ਦਾ ਨੰਬਰ ਮੈਂਸ਼ਨ ਹੈ, ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਜਾਂ ਲਹਿਰਾ ਗਾਗਾ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਆਪਣਾ ਐਡਰੈਸ ਦੱਸਿਆ, ਉਹਦੇ ਤੇ ਜਾ ਕੇ ਵਿਜ਼ਿਟ ਕਰਕੇ ਗੱਲਬਾਤ ਕਰ ਸਕਦੇ ਹੋ। ਮੈਂ ਵੀਡੀਓ ਤਾਂ ਕਰਕੇ ਬਣਾਈ ਕਿਉਂਕਿ ਮੈਂ ਇਹ ਟ੍ਰੀਟਮੈਂਟ ਆਪ ਖੁਦ ਕਰਵਾਇਆ, ਤਾਂ ਕਿ ਤੁਹਾਨੂੰ ਵੀ ਪਤਾ ਚੱਲੇ, ਕਿਉਂਕਿ ਜੈਨੂਅਨ ਵਰਕ ਹੈ, ਮੈਂ ਇਸ ਕਰਕੇ ਆਪ ਕਰਵਾਇਆ। ਵੀਡੀਓ ਕਿੱਦਾਂ ਲੱਗੀ ਇਹ ਵੀ ਜ਼ਰੂਰ ਦੱਸਣਾ ਹੈ। ਜੇ ਤੁਹਾਨੂੰ ਨੀਡ ਹੈ ਕੰਮ ਦੀ, ਵਾਲਾਂ ਦੀ, ਕੋਈ ਵੀ ਐਨੀ ਟ੍ਰੀਟਮੈਂਟ ਜੋ ਡਾਕਟਰ ਸਾਹਿਬ ਜੀ ਨੇ ਦੱਸਿਆ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਡਾਕਟਰ ਸਾਹਿਬ ਜੀ ਨਾਲ ਗੱਲਬਾਤ ਕਰੋ। ਧੰਨਵਾਦ।